ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019800। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਮੇਰਾ ਨਾਮ ਐਡਰੈਸ ਦੱਸਿਓ ਆਪਣਾ।
ਨਾਂ ਸੰਦੀਪ, ਪਿੰਡ ਧੌਲਾ, ਮੋਬਾਈਲ ਨੰਬਰ ਹੈਗਾ 99685 30253।
9685 30253, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜਾ ਆਪਾਂ ਵੈੜ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਬਈ ਤਾਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 7-8 ਦਿਨ।
ਠੀਕ ਹੈ, ਦੁੱਧ ਕਿੰਨਾ ਕੁ ਹਾਜ਼ਰ ਆ ਹੁਣ?
ਦੁੱਧ ਹੁਣ 15 ਤੋਂ 16 ਕਿਲੋ ਤਿਆਰ ਹੋਊਗਾ।
ਜਮਾ ਹਾਜ਼ਰ ਆ, ਧਾਰਾਂ ਤੂਰ ਇੱਕ ਨੰਬਰ।
ਆ ਜਾ, ਆਪਾਂ ਧਾਰਾ ਮਰਵਾ ਕੇ ਦਿਖਾਵਾਂਗੇ।
ਸੋ ਪਹਿਲਾਂ ਆਪਾਂ ਧਾਰਾਂ ਹੀ ਮਾਰਦੇ ਆਂ ਇਹਦੀਆਂ।
ਚੱਲ ਬੰਮੇ,
ਸੋ ਵੀਰੋ ਦੇਖੋ, ਖਾਲੀ ਬਾਲਟੀ ਆਪਾਂ ਚੁਆਈ ਕਰਕੇ ਦਿਖਾਉਂਦੇ ਆ ਇਹਦੀ। ਸੋ ਦੇਖੋ ਧਾਰਾਂ ਜਮਾ ਚੱਲ ਜਾਵਾਂ, ਲਾਠੀ ਚਾਰਜ ਨੂੰ ਚੱਲਦੇ ਆ, ਬੱਚਾ ਲਾ ਕੇ ਆਏ ਪਸਮਾਤ ਜੀ ਆਪਾਂ ਜੋ ਦੇਖੋ ਬੱਚਾ ਬੁੱਚਾ ਚੜਦੀ ਹੈ।
ਥਣ ਦਿਖਾ ਦੇ ਵੀਰੇ ਕੋਲੇ ਹੋ ਕੇ।
ਤੇ ਬਾਕੀ ਥਣ ਦੇਖੋ ਜਮਾ, ਕਿਆ ਬਾਤ ਆ, ਗੜਬੇ ਵਰਗਾ ਥਣ ਆ ਜਮਾ, ਕਿਆ ਬਾਤ ਆ।
ਆ ਥਣ ਦਿਖਾ।
ਮਾਰ ਦੋ ਧਾਰਾਂ ਜਿਹਦੇ ਸਮਾਰ ਕੇ ਟਕਾ ਕੇ। ਸੋ ਦੇਖੋ ਚੋਣ ਦੇਖੋ ਜਮਾ, ਕਿਆ ਬਾਤ ਆ, ਮੱਸੀ ਮੋਟਰੀ ਆ ਥੱਲੋਂ ਦਾ ਜਮਾ। ਤੇ ਬਾਈ 7-8 ਦਿਨ ਹੋ ਗਏ ਸੂਈ ਨੂੰ, ਤੇ ਜੇਰ ਜੂ ਰੋਕਿਆ ਜਮਾ?
ਜਮਾ ਆਪਣੇ ਘਰੇ ਸੂਈ ਆ ਬਈ ਯਾਰ, ਠੀਕ ਆ ਨਾ?
ਠੀਕ ਹੈ,
ਜੇਰ ਦੀ ਆਪਣੀ ਗਾਰੰਟੀ ਆ।
ਤੇ ਬਾਕੀ ਦੋ ਜਣੇ ਵੇਖ ਕੇ ਚੋਨੇ ਆ ਹਨਾ।
ਦੋਨੇ ਪਾਸੇ ਬਹਿ ਕੇ ਚੋਨਾ, ਜਿਹੜਾ ਦੁੱਧ ਕਹਿ ਤਾ ਹੁਣ 15 ਕਿਲੋ, ਚਾਹੇ ਦੋ ਟਾਈਮ ਤਿੰਨ ਟਾਈਮ ਬੰਦਾ ਆਪਣੇ ਘਰੇ ਚੋ ਕੇ ਲੈ ਜਾਵੇ।
ਠੀਕ ਹੈ, 14 ਮੰਨ ਕੇ ਆ ਜੇ ਬੰਦਾ।
14 ਮੰਨ ਕੇ ਲੈ ਲੇ। ਆਪਣੇ ਪਿੰਡੋਂ ਹੀ ਗੱਲ ਲਈ ਆ, ਪਹਿਲਾਂ ਨਾ 18 ਕਿਲੋ ਦੁੱਧ ਦਿੱਤਾ, ਐਵੇਂ ਕਹੋ ਨੂੰ 25 ਕਿਲੋ ਕਹਾਲਾ ਕੋਈ ਫਾਇਦਾ ਨਹੀਂ।
ਠੀਕ ਹੈ,
ਜਿਹੜੀ ਗਰਮੀ ਅੱਜ ਵੀ ਦੁੱਧ ਬਹੁਤ ਆ, ਜਿਹੜਾ 15 16 ਕਿਲੋ ਹੈਗਾ ਅੱਜ।
ਠੀਕ ਹੈ, ਹੈ 16 ਮੰਨ ਕੇ ਚੱਲ, ਪਰ ਆਪਾਂ ਕਹਿੰਦੇ ਚਾਹੇ 14 ਮੰਨ ਕੇ ਲੈ।
ਹਾਂ, ਬਾਕੀ ਲੇਵੇ ਤੇ ਨਾ ਆ ਕੇ ਉਹਦੇ ਇੱਧਰ ਆ ਕੇ ਲੇਵੇ ਤੇ ਨਾੜਾ ਦਿਖਾ ਦੋਨੇ ਪਾਸੇ, ਦੋਨੇ ਪਾਸੇ ਲੇਵੇ ਤੇ ਨਾੜਾ ਦਿਖਾ ਦੇ।
ਠੀਕ ਹੈ, ਠੀਕ ਹੈ।
ਦੇਖ ਐ ਚਵਾਈ ਮੋਟਾ ਚੀਚੀ ਵਰਗਾ ਚੋਣਾ
ਸੋ ਦੇਖੋ ਨਾਲਾ ਨੂੜਾ ਦਾ ਇੱਕ ਨੰਬਰ ਹਨਾ, ਤੇ ਦੁੱਧ ਵੀ ਚਿੱਟਾ ਆ ਜਾਵਾ ਹਨਾ।
ਜਮਾ ਬਾਈ।
ਸੋ ਚਿੱਟਾ ਦੁੱਧ ਆ, ਸੋਹਣਾ ਸਾਫ ਸੁਥਰਾ, ਤੇ ਬਾਕੀ ਕੱਦ ਬੈੱਡ ਵੀ ਬਲੀ ਬੁਲੀ ਬਹੁਤ ਆ ਹਨਾ।
ਹਾਂ, ਬਾਕੀ
ਤੇ ਦੁੱਧ ਦਾ ਨਜਿਆ ਵਾਧੂ ਛਾਲੋ ਛਾਲ,
ਦੁੱਧ ਦਾ ਬਾਈ ਯਾਰ 20 ਤੋਂ ਬਾਹਰ ਹੀ ਦੇਊਗੀ।
ਜਾਇਜ਼ ਗੱਲ ਆ।
ਹਾਂ, ਕਿਉਂ ਜਦੋਂ ਲੇਟੀ ਲੂਟੀ ਪੈਣ ਲੱਗ ਗਈ ਦੁੱਧ ਪੂਰਾ ਵਧੀਆ ਦੇਊ।
ਤੇ ਵੱਡੀ ਬਾਲਟੀ ਧਰਨੀ ਪੈ ਗੁਰੂ ਰੰਗ ਵਾਲੀ ਥੱਲੇ।
ਹਾਂ, ਆ ਕਿਉਂ ਆਪਣੇ ਘਰੇ ਬੰਦਾ ਦੋ ਟਾਈਮ ਤਿੰਨ ਟਾਈਮ ਚੋਲੇ, ਜਿਹੜਾ 15 ਕਿਲੋ ਦੁੱਧ ਕਹਿੰਦਾ 15 ਕਿਲੋ ਹੀ ਆ।
ਠੀਕ ਹੈ।
ਹਾਂ,
ਸੋ ਚੋਣ ਪਸਮਾ ਦਾ ਦੇਖੋ ਇੱਕ ਨੰਬਰ ਆ ਜਾਵਾਂ। ਸੋ ਸ਼ਾਮ ਦਾ ਟਾਈਮ ਆਪਾਂ ਚਵਾਈ ਕਰਦੇ ਪਏ ਆ,
ਟਾਈਮ ਵੀਰੇ ਤੂੰ ਮੰਨ ਕੇ ਚੱਲ ਵੀ ਤੂੰ ਅੱਜ ਟਾਈਮ ਦਿਖਾ ਦੇ, 4:49 ਮਿੰਟ ਕੋ 5 ਵੱਜ ਗਏ, ਠੀਕ ਆ?
5 ਵੱਜ ਗਏ।
ਆ ਧੜਕੋ 5 ਵਜੇ ਬੰਦਾ ਜਦੋਂ ਮਰਜ਼ੀ ਚੋਲੇ, ਹੱਥ ਨੇ ਫਿਰ 5 ਵਜੇ ਜਦੋਂ ਮਰਜ਼ੀ ਚੋਲੇ।
ਸੌਦਾ ਕਰ ਲੈ, ਸਾਈ ਪਾ ਦੇ ਆਪਦੇ।
ਹਾਂ, ਸਾਈ ਪਾਲੇ ਦੋ ਟਾਈਮ ਬੰਦਾ ਆਪਣੇ ਘਰੇ ਚੋ ਕੇ ਲੈ ਜੇ।
ਸੋ ਦੇਖੋ ਆ ਬਈ ਦਾ ਬਾਲਟੀ ਦੂਜੀ ਧਰ ਦੇ। ਸੋ ਦੇਖੋ ਜਮਾ ਗਾ
ਦੁੱਧ ਤਾਂ 5 ਕਿਲੋ ਹੋਊ, ਆਪਾਂ 4.5 ਕਿਲੋ ਮੰਨ ਲਾ ਬਈ ਯਾਰ, ਠੀਕ ਹੈ ਨਾ?
ਜਾਇਜ਼ ਗੱਲ ਆ। ਦੋ ਟਾਈਮ ਚਵਾ ਕੇ ਦੇਵਾਂਗੇ ਜਮਾ।
ਆਪਾਂ ਦੋ ਟਾਈਮ ਤਿੰਨ ਟਾਈਮ ਚਵਾ ਦਾਂਗੇ ਆਪਣੇ ਘਰੇ।
ਸੋ ਜਿਹੜਾ ਵੀ ਸੌਦਾ ਕਰੂਗਾ ਦੋ ਟਾਈਮ ਆਪਦੀ ਚੋ ਲਵੇ ਹਨਾ।
ਹਾਂ, ਬਾਕੀ ਲੇਵਾ ਹੀ ਦੱਸਦਾ ਬਾਈ, ਉਹ ਤਾਂ ਜਾਤ ਬਰੀਡ ਹੀ ਦੱਸਦੀ ਆ।
ਸੋ ਜੇ ਅੱਜ ਆਪਾਂ ਹੋ ਕੇ ਦੁੱਧ ਤਾਂ ਮੇਰੇ ਹਿਸਾਬ ਨਾਲ 16 17 ਦੇ ਆਸ-ਪਾਸ ਹੋਊ ਹਨਾ,
ਹੋਊ ਬਾਈ ਦੁੱਧ, ਆਪਾਂ ਫੇਰ ਵੀ ਆਪਾਂ 15 ਕਿਲੋ ਕਹਿ ਕੇ ਚਵਾਵਾਂਗੇ, 2 ਕਿਲੋ ਵੱਧ ਨਿਕਲੇ ਫਿਰ ਅਗਲਾ ਕਹਿੰਦਾ ਫੇਰ।
ਫੇਰ ਗੱਲ ਜਾਇਜ਼ ਆ ਹਨਾ।
ਹਾਂ,
ਕਈ ਵਾਰ ਵੀਰ ਕਹਿ ਦਿੰਦੇ ਕਿ ਵੀ ਤੁਸੀਂ ਐਂ ਕਰਤਾ ਉਹ ਕਰਤਾ ਹਨਾ, ਪਰ ਆਹ ਦੇਖੋ ਝੱਗ ਬਹਿੰਦੇ ਬਹਿੰਦੇ ਬਹਿ ਜਾਣੀ ਆ ਜਮਾ।
ਆਪਾਂ ਬਾਈ 4 ਕਿਲੋ ਦੁੱਧ ਆ ਕਹਿਤਾ, 3 ਕਿਲੋ ਉਧਰ ਕੱਢ ਦੂ, 7 ਕਿਲੋ ਕਿਹਾ, 7 ਕਿਲੋ 7.5 ਕਿਲੋ ਦੁੱਧ ਹੋਊ, 8 ਕਿਲੋ ਗਾਂ ਦੇ।
ਗਾਂ ਤਾਂ 16 17 ਤਾਂ ਬੋਲੇ ਸਟਾਰਟਿੰਗ ਹੋ ਜਾਂਦੀ ਹੈ।
ਹਾਂ ਬਈ ਹੋ ਜਾਂਦੀ ਆ। ਬਾਕੀ 18 ਕਿਲੋ ਬਾਈ ਪਹਿਲਾਂ ਨੇ ਦਿੱਤਾ।
ਐਵਰੇਜ ਲੰਘ ਜੇ 20 ਤੋਂ ਗਾਹਾਂ ਹੈ, ਜਾਇਜ਼ ਗੱਲ ਆ।
ਹਾਂ,
20 ਕਿਲੋ ਦੁੱਧ ਵਾਲੀ ਬੈੜ ਹੈਗੀ ਆ ਮੰਨ ਲਈਏ।
20 ਕਿਲੋ ਤਾਂ ਯਾਰ 15 ਕਿਲੋ ਦਾ ਤੋਕੜ ਗਾਂ ਦੇ ਦਿੰਦੀ ਆ ਬਈ ਯਾਰ, ਦੁੱਧ ਦੇਖਿਆ ਜਾਵੇ।
ਆਪਾਂ ਮੁੱਲ ਵੀ ਐਂ ਕਰਨਾ ਹੈਰਾਨ ਵਾਲਾ ਜਮਾ।
ਕਿੰਨੇ ਦੀ ਵੇਚਣੀ ਆਪਾਂ ਇਹ?
ਮੁੱਲ ਕਰਾਉਣ ਨੂੰ ਦਾ 70 ਕਰਾ ਲਾ, 65 ਕਰਾ ਲਾ, 62,000 ਰੁਪਇਆ ਖਾਤੇ 'ਚ ਪਵਾਉਣਾ।
ਜਾਇਜ਼ ਗੱਲ ਆ।
ਬਸ।
62,000 ਦੀ ਗਾਂ ਆਪਾਂ ਦੇਣੀ ਆ, ਹਨਾ?
ਬਸ ਦੇਣੀ ਆ, ਮੁੱਲ ਚਾਹੇ ਦਾ 65 ਕਰਾ ਲਾ, 70 ਕਰਾ ਲਾ, 75 ਕਰਾ ਲਾ।
ਸੋ ਆਹ ਦੇਖੋ, ਚਾਰੇ ਥਣ ਇੱਕੋ ਜਿੱਕੇ ਆ ਜਮਾ, ਕੋਈ ਟੁੱਟਦਾ ਮੁੱਕਦਾ ਨਹੀਂ ਥਣ, ਹਨਾ?
ਜਮਾ ਲੇਵਾ ਐ ਨਿੰਬੂ ਵਾਂਗੂ ਝਾੜ ਜਾਂਦੀ ਆ।
ਮੰਨ ਲਾ 15 ਕਿਲੋ ਦੀ ਬਾਲਟੀ ਬੇਫਿਕਰ ਹੋ ਕੇ ਧਰ ਕੇ ਬੈਠਿਆ ਕਰੇ ਬੰਦਾ ਥੱਲੇ।
ਜਦੋਂ ਮਰਜੀ ਬਾਈ ਬੰਦਾ ਯਾਰ, ਚਾਹੇ ਬੰਦਾ ਕੋਈ 16 ਕਿਲੋ ਹੀ ਮੰਨ ਕੇ ਲੈ ਜੇ, ਦੇਵੇ ਚਾਹੇ ਅਗਲੇ ਕੋਲ 20 22 ਕਿਲੋ।
ਜਾਇਜ਼ ਗੱਲ ਆ।
16 ਕਿਲੋ ਵਾਲੀ 62,000 ਦੀ ਅਗਲਾ ਕ੍ਰੋਸਿੰਗਾਂ ਜਿਹੀਆਂ ਵਿਕੀ ਜਾਂਦੀਆਂ 60 60,000 ਦੀਆਂ ਤਾਂ।
ਇਹ ਤਾਂ ਆ ਗਈ ਐਚਐਫ ਚ ਹਨਾ।
ਇਹ ਐਚ ਐਫ ਸੂਈ ਨੂੰ ਅੱਜ 7-8 ਦਿਨ ਹੋ ਗਏ, ਮਗਰ ਲਾਲ ਜਿਹਾ ਬੱਸਾ ਦਿੱਤਾ ਨੇ।
ਜਾਇਜ਼ ਗੱਲ ਆ।
ਠੀਕ ਆ, ਬਾਕੀ ਲੇਵੇ ਤੇ ਥਣ ਦਿਖਾ ਦੇ ਜਾ ਕੇ, ਕੋਈ ਥਣ ਛੋਟਾ ਵੱਡਾ ਨਹੀਂ ਹੈਗਾ, ਇੱਕੋ ਜਿਹਾ ਥਣ ਆ ਦੋਨੇ ਪਾਸੇ, ਚਾਹੇ ਬੰਦਾ ਬਹਿ ਕੇ ਚੋ ਲੇਵੇ।
ਬਸ ਠੀਕ ਹੈ, ਤੋਰ ਦੀ ਇਹਨੂੰ।
ਚਵਾਈ ਦੀ ਗਾਂ ਮਾੜੀ ਲੈ ਲੈ, ਦਿਖਾ ਦੇ ਲੇਵੇ ਤੇ ਹੁਣ ਜਮਾ ਖਾਲੀ ਕਰਕੇ ਲੇਵੇ, ਬਸ ਕਰ। ਦੇਖ,
ਸੋ ਬੱਚਾ ਛੱਡ ਦੇ। ਸੋ ਆਹ ਦੇਖੋ ਲੇਵਾ ਜਮਾ, ਲੇਵਾ ਨਿੰਬੂ ਝਾੜ ਗਈ ਜਮਾ। ਤੇ ਥੋੜਾ ਬੱਚੇ ਨੂੰ ਨਿਆਣਾ ਖੋਲ ਦੇ, ਥੋੜਾ ਬੱਚੇ ਨੂੰ ਛੱਡਤਾ।
ਦੋਨੇ ਪਾਸੇ ਨਾੜਾਂ ਨੇ ਬਾਈ ਲੇਵੇ ਤੇ। ਹਾਂ, ਨਿਆਣਾ ਖੋਲ ਦੇ।
ਆਹ ਦੇਖੋ ਨਾੜਾਂ ਨਾਲ ਗੁੰਦੀ ਵੀ ਹੈ ਜਮਾ।
ਦੋਨੇ ਪਾਸੇ ਬਾਈ ਲੇਵੇ ਤੇ ਨਾੜਾਂ ਨੇ, ਇੱਕ ਪਾਸੇ ਨਹੀਂ ਹੈਗੀਆਂ। ਤੋੜ ਦੇ।
ਠੀਕ ਹੈ, ਦੁੱਧ ਤਾਂ ਮੇਰੇ ਹਿਸਾਬ ਨਾਲ ਮੰਨ ਕੇ ਚੱਲ ਵੀ
ਆਪਾਂ ਬਾਈ 14 15 ਕਿਲੋ ਕਿਹਾ, 14 15 ਕਿਲੋ ਹੀ ਆ। ਅੱਛਾ
ਵੇਚ ਝੱਗ ਜੀ ਮਾਰ ਕੇ ਮੈਨੂੰ ਤਾਂ 9-10 ਲੀਟਰ ਹੋ ਜਾਊਗਾ।
ਹਾਂ,
ਤਾਂ ਆਪਾਂ 8 ਲੀਟਰ ਕਹਿੰਦੇ ਆ ਟਾਈਮ ਦਾ, ਹਨਾ? ਸੋ ਦੇਖੋ ਕੱਦ ਕਾਠ ਚੰਗਾ ਤੇ 62,000 ਰੁਪਏ ਦੀ ਜਮਾ, ਨਾੜਾਂ ਨੂੜਾਂ ਨਾਲ ਗੁੰਦੀ ਪਈ ਹੈ ਜਮਾ, ਸਾਫ ਸੁਥਰੀ ਹੈ ਜਮਾ। ਤੇ 62,000 ਚ
ਹਲੇ ਮੰਨ ਕੇ ਚੱਲ ਕਿੱਲੋ 1.5 ਕਿੱਲੋ ਦੁੱਧ ਛੱਡਤਾ, ਬੱਚਾ ਚੰਗਾ ਲੱਗੇ ਆਪਾਂ।
ਬੱਚਾ ਜਗਾ ਦਾਂਗੇ, ਹਨਾ? ਸੋ ਦੇਖੋ ਹੁਣ ਬੱਚਾ ਵੀ ਛੱਡਾਂਗੇ, 62,000 ਦੀ ਆਪਾਂ ਦੇਣੀ ਆ।
ਹਾਂ,
ਇਧਰਲੇ ਪਾਸੇ ਸਪਰਿੰਗ ਜੇ ਦੇਖੋ, ਇਹ ਕਹਿੰਦੇ ਆ ਕੋਈ ਨਾ ਕੁਛ ਕਰਾਂਗੇ ਕਹਿੰਦੇ ਅਸੀਂ।
ਦੁੱਧ ਤਾਂ ਬਾਈ 20 ਤੋਂ ਬਾਹਰ ਹੀ ਦੇਊ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ